ਗੁਰਗੋਬਿੰਦ ਸਿੰਘ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਜੋ ਹੈ ਪ੍ਰਥਮ ਬਹੁਤ ਹੀ ਸੁਮਰਕੇ ਗੁਰੂ ਨਾਨਕ ਲਈ ਤੇ ਹੈ ਇਹ ਸਾਰੀ ਦੁਨੀਆ ਵਿੱਚ ਅਦਾਸੇ ਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ ਫਿਰ ਉਸ ਤੋਂ ਬਾਅਦ ਬਚਿੱਤਰ ਨਾਟਕ ਹੈ ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣੀ ਆਤਮ ਕਥਾ ਖੁਦ ਆਪ ਉਚਾਰਨ ਕਰਕੇ ਲਿਖਵਾਈ ਤਪਸ ਰੇਕ ਤਹ ਨਾਮ ਕਹਾਵਾ ਪੰਡ ਰਾਜ ਜੋ ਕਮਾਵਾ ਵਹਿ ਹਮ ਅਦਿੱਕ ਤਪਸਾ ਸਾਦੀ ਮਹ ਕਾਲ ਕਾਲ ਕਾ ਅਰਾਦੀ ਇਹ ਬਿਦ ਕਰ ਤਪਸਾ ਭਯੋ ਦੋਤੇ ਇੱਕ ਰੂਪ ਹੋਏਗੇ ਕਿ ਰੋਜ਼ ਸੁਨੰਦੇ ਸੀ कि ਉੱਥੇ ਹੀ ਜਮਨਾ ਨਦੀ ਦੇ ਕਿਨਾਰੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਆਪਣੀ ਵੀ ਬਾਣੀ ਉਚਾਰਨ ਕਰਦੇ ਸੀ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਜੋ ਵੀ ਬਾਣੀ ਹੈ ਆਪਾਂ ਜੋ ਰੋਜ਼ ਪਾਠ ਕਰਦੇ ਆ ਉੱਥੇ ਹੀ ਉਚਾਰਨ ਕੀਤੀ ਹੈ ਉਹਨਾਂ ਨੇ ਪੰਠਾ ਸਭ ਵਿੱਚ 3 ਸਾਲ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਪੰਠਾ ਸਭ ਵਿੱਚ ਰਹੇ ਉੱਥੇ ਫਿਰ ਰੋਜ਼ ਬਾਣੀ ਉਚਾਰਨ ਹੁੰਦੀ ਸੀ ਜਿਹੜੇ ਲਿਖਾਰੀ ਕਵੀ ਸਿਓ ਨਾਲ ਲਿਖਦੇ ਰਹਿੰਦੇ ਸੀ ਇਸ ਨੂੰ ਪਹਿਲੀ ਬਾਣੀ ਹੈ ਜਪ ਸਾਹਿਬ ਜੋ ਆਪਾਂ ਰੋਜ਼ ਨਿਤਨੇਮ ਵਿੱਚ ਪੜਦੇ ਹਾਂ ਉਸ ਤੋਂ ਬਾਅਦ ਅਕਾਲ ਉਸਤਤ ਹੈ ਜਿਸ ਦੇ ਵਿੱਚੋਂ ਅਸੀਂ ਸਵਈਏ ਦਾ ਪਾਠ ਰੋਜ਼ ਕਰਦੇ ਹਾਂ ਉਸ ਤੋਂ ਅਗੇ ਚੰਡੀ ਦੀਵਾਰ ਜੋ ਖਾਸ ਸਾਰੀ ਦੁਨੀਆ ਵਿੱਚ ਸਭ ਤੋਂ ਪਹਿਲਾ ਅਰਦਾਸ ਹੁੰਦੀ ਹੈ ਸਾਰੀ ਦੁਨੀਆ ਵਿੱਚ ਉਹ ਅਰਦਾਸ ਇਹਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ ਪ੍ਰਥਮ ਭਗਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਗੁਰਗੋਬਿੰਦ ਸਿੰਘ ਚੰਡੀ ਦੀਵਾਰ ਦੀ ਪਹਿਲੀ ਪੌੜੀ ਜੋ ਹੈ ਪ੍ਰਥਮ ਭਗਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਇਹ ਸਾਰੀ ਦੁਨੀਆ ਵਿੱਚ ਅਰਦਾਸ ਇਹਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ ਫਿਰ ਉਸ ਤੋਂ ਬਾਅਦ ਬਚਿੱਤਰਨਾਟਕ ਹੈ ਇਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣੀ ਆਤਮ ਕਥਾ ਖੁਦ ਆਪ ਉਚਾਰਨ ਕਰਕੇ ਲਿਖਵਾਈ ਉਹਦੇ ਪਿਛਲੇ ਜਨਮ ਦਾ ਉਹਨਾਂ ਦਾ ਤਪਸਥਾਨ ਹਿਮਕੁੰਡ ਹੈ ਉਹਦੀ ਜਾਣਕਾਰੀ ਇਸ ਦੇ ਵਿੱਚੋਂ ਹੀ ਸਾਨੂੰ ਪ੍ਰਾਪਤ ਹੋਈ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਉਚਾਰਨ ਕੀਤਾ ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧਤ ਜਿਹ ਬਿਦ ਮੋਹਿਆਨੋ ਹਿਮਕੁੰਡ ਪਰਵਤ ਹੈ ਜਹਾਂ ਸਪਤ ਸ੍ਰਿੰਗ ਸੋਭਿਤ ਹੈ ਤਹ ਸਪਤ ਸ੍ਰਿੰਗ ਤਹ ਨਾਮ ਕਹਾਵਾ ਪੰਡ ਰਾਜੈ ਜੋ ਕਮਾਵਾ ਵੇਹ ਹਮ ਅਦਿਕਤ ਪਸਯਾ ਸਾਦੀ ਮਹ ਕਾਲ ਕਾਲ ਕਾ ਅਰਾਦੀ ਇਹ ਵਿਦ ਕਰਤ ਪਸਾ ਭਯੋ ਦੋਤੇ ਇੱਕ ਰੂਪ ਹੋਏਗੇ ਇਹ ਉੱਥੇ ਉਚਾਰਨ ਕੀਤਾ ਇਹਦੇ ਵਿੱਚ ਉਹਨਾਂ ਨੇ ਨਾਲ ਫਿਰ ਇਹ ਤੇ ਪਿਛਲੇ ਜਨਮ ਦਾ ਉਹਨਾਂ ਦਾ ਪਰ ਦੂਸਰਾ ਇੱਧਰ ਉਹਨਾਂ ਦੇ ਮਾਤਾ ਪਿਤਾ ਮਾਤਾ ਗੁਜਰੀ ਜੀ ਔਰ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਦੇ ਵਿੱਚ ਭਗਤੀ ਕਰ ਰਹੇ ਸੀ 26 ਸਾਲ ਉਹਨਾਂ ਨੇ ਭਗਤੀ ਕੀਤੀ ਉਹਨਾਂ ਦੀ ਭਗਤੀ ਤੋਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਵਾਇਗੁਰੂ ਨੇ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਭੇਜਿਆ ਉਹ ਆਪ ਚਾਲ ਕੀਤਾ ਹੈ ਜਿਤਨਾ ਨਾਟਕ ਵਿੱਚ ਤਾਤਮਾਤਮੁਰ ਅਲਖ ਆਰਾਦਾ ਬਹੁਬਿੰਦ ਜੋਗ ਸਾਧਨਾ ਸਾਧਾ ਤਿੰਜੋ ਕਰੀਏ ਲਖ ਕੀ ਸੇਵਾ ਤਾਂਤੇ ਬੇ ਪ੍ਰਸੰਗੁਰ ਦੇਵਾ ਜੋ ਉਹਨਾਂ ਨੇ ਭਗਤੀ ਕੀਤੀ ਉਹਨਾਂ ਦੀ ਭਗਤੀ ਤੋਂ ਖੁਸ਼ ਹੋ ਕੇ ਵਾਇਗੁਰੂ ਨੇ ਮੈਨੂੰ ਹੁਕਮ ਕੀਤਾ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਹਾਲਾਂ ਮੇਰੀ ਇੱਛਾ ਨਹੀਂ ਸੀ ਸੰਸਾਰ ਵਿੱਚ ਆਨ ਦੀ ਜਿਤਨਾ ਭਇਓ ਹਮਰੋ ਆਵਨ ਕਹੈ ਜੁਬੀ ਰਹੀ ਸੁਰਤ ਪ੍ਰਭੂ ਚਰਨਨ ਮੇ ਜਿਉਂ ਤਿਉ ਪ੍ਰਭ ਹਮਕੋ ਸਮਝਾਇਓ ਇਮ ਕਹਿ ਕੇ ਇਹ ਲੋਕ ਪਿਠਾਇਓ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੈਨੂੰ ਅਕਾਲ ਪੁਰਖ ਨੇ ਇਸ ਤਰ੍ਹਾਂ ਕਹਿ ਕੇ ਸੰਸਾਰ ਵਿੱਚ ਭੇਜਿਆ ਕਿ ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਭੇਜ ਰਿਹਾ ਹਾਂ ਤੇ ਤੂੰ ਜਾ ਕੇ ਪੰਥ ਦੀ ਸਾਂਝਨਾ ਵੀ ਕਰਨੀ ਹੈ ਔਰ ਲੋਕਾਂ ਨੂੰ ਸਹੀ ਰਸਤਾ ਵੀ ਦਿਖਾਣਾ ਹੈ ਮੈਂ ਆਪਣਾ ਸੁੱਤ ਤੋਹੇ ਨਿਵਾਜਾ ਪੰਥ ਪ੍ਰਚਾਰ ਕਰਵੇ ਕੋ ਸਾਜਾ ਜਹਾਂ ਤਹਾਂ ਤੇ ਧਰਮ ਚਲਾਏ ਬੁੱਧ ਕਰਨ ਤੇ ਲੋਕ ਹਟਾਏ ਇਹ ਸਾਰਾ ਇਸ ਦੇ ਵਿੱਚ ਹੈ ਪਿਛਤਰਨਾਟਕ ਦੇ ਵਿੱਚ <coughs> उस, उस तो बाद गुरु गोबिंद सिंह जी تن پرب جب ਆਇਸ ਮਹੇਦਿਆ ਤਬ ਹਮ ਜਨਮ ਕਲੂ ਮਿਲੀ ਮੈਨੂੰ ਹੁਕਮ ਕੀਤਾ ਤਾਂ ਫਿਰ ਮੈਂ ਜਨਮ ਲਿਆ ਔਰ ਜਿਸ ਵੇਲੇ ਮੇਰਾ ਜਨਮ ਹੋਇਆ ਉਸ ਵੇਲੇ ਮੇਰੇ ਮਾਤਾ ਪਿਤਾ ਪੂਰਬ ਦੀ ਯਾਤਰਾ ਤੇ ਗਏ ਹੋਏ ਸੀ ਪਟਨਾ ਸਾਹਿਬ ਵਿੱਚ ਸੀਗੇ ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਪਰੋ ਲਿਆ ਉੱਥੇ ਮੇਰਾ ਜਨਮ ਹੋਇਆ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਜੀਵਨ ਵਿੱਚ ਘਟਨਾਵਾਂ ਹੋਈਆਂ ਸਾਰੀਆਂ ਬਚਿੱਤਰ ਨਾਟਕ ਦੇ ਵਿੱਚ ਉਹਨਾਂ ਨੇ ਦਰਜ ਕੀਤੀ ਹੈ ਉਹਨਾਂ ਦੇ ਲੜਾਈਆਂ ਹੋਈਆਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਹੋਰ ਜੋ ਵੀ ਹੈ ਉਹਦੀ ਸਾਰੀ ਜਾਣਕਾਰੀ ਸਾਨੂੰ ਇਹਦੇ ਵਿੱਚੋਂ ਪ੍ਰਾਪਤ ਹੁੰਦੀ ਹੈ ਉਸਤਵਾਦ ਉਹਨਾਂ ਦੀਆਂ ਬਾਣੀਆਂ ਹੈ ਅਕਾਲ ਬਚਿੱਤਰ ਨਾਟਕ ਤੋਂ ਬਾਅਦ ਗਿਆਨ ਪ੍ਰਵੋਦ ਨਾਮ ਮਾਲਾ ਸ਼ਸਤਰ ਮਾਲਾ ਇਸਤਰੀ ਚ੍ਰਿਤ 24 ਅਵਤਾਰ 24 ਅਵਤਾਰਾਂ ਦੇ ਵਿੱਚ ਉਹਨਾਂ ਨੇ ਜੋ ਪਿਛਲੇ ਅਵਤਾਰ ਹੋਏ ਹੈ ਰਾਮ ਅਵਤਾਰ ਕ੍ਰਿਸ਼ਨ ਅਵਤਾਰ ਬੁੱਧ ਅਵਤਾਰ ਦਤਤ੍ਰੇਵ ਅਵਤਾਰ ਇਸ ਤਰ੍ਹਾਂ ਜਿਹੜੇ avatars ਹੋ ਚੁੱਕੇ ਉਹਨਾਂ ਦੀ ਜਾਣਕਾਰੀ ਹੈ ਔਰ ਇੱਕ avatar ਅੱਗੇ ਹੋਣ ਵਾਲਾ ਹੈ ਕਲਕੀ avatar ਜੋ ਸੰਬਲ ਦੇ ਸੰਬਲ ਦੇ ਵਿੱਚ ਆਏਗਾ ਭਲ ਭਾਗ ਪਿਆ ਹਰ ਸੰਬਲ ਕੇ ਹਰ ਜੂ ਹਰ ਮੰਦਿਰ ਆਵेंगे ਜੋ ਜੂਪੀ ਦੇ ਅੰਦਰ ਹੈ ਉਹ ਹੋਣ ਵਾਲਾ ਹੈ ਉਹਦੀ ਜਾਣਕਾਰੀ ਤੇ ਪੂਰੀ ਹੈ ਉਹਦੇ ਚ ਨਕਲੀ ਗੁਰੂਆਂ ਦੇ ਸਾਰੇ ਕਾਰਨਾਮੇ ਦਰਜ ਕੀਤੇ ਹੋਏ ਹੈ ਕਲਕੀ avatar ਦੇ ਅੰਦਰ ਜੋ ਨਕਲੀ ਗੁਰੂ ਕਰ ਰਹੇ ਹੁਣ ਵੀ ਜੋ ਆਪਾਂ ਸੁਣਦੇ ਆ ਉਹ ਸਾਰਾ ਇਸ ਦੇ ਵਿੱਚ ਪਹਿਲੇ ਤੋਂ ਹੀ ਦਰਜ ਹੈ ਔਰ ਜੇ ਵੀ ਕੀ ਕਰਨ ਵਾਲੇ ਉਹਨਾਂ ਦਾ ਪਾਪਾਂ ਦਾ ਘਾੜਾ ਪਰਨ ਵਾਲੇ ਹੈ ਫਿਰ ਉਸ ਤੋਂ ਬਾਅਦ ਜਦ ਕਲ ਕੀ ਉਤਾਰ ਆ ਕੇ ਪਾਪੀਆਂ ਨੂੰ ਸੋਚ ਕੇ ਫਿਰ ਸਤਜੁਗ ਸ਼ੁਰੂ ਹੋ ਜਾਏਗਾ ਸਤਜੁਗ ਆਇਓ ਮਨ ਸੁਖ ਪਾਇਓ ਇਸ ਦੇ ਵਿੱਚ ਦਰਜ ਸਾਰਾ ਕਲ ਕੀ ਉਤਾਰ ਦਿੰਦੇ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਪੋਟਾ ਸਾਹਿਬ ਤੋਂ ਫਿਰ ਨੰਦਪੁਰ ਸਾਹਿਬ ਆਏ ਚਮਕੌਰ ਸਾਹਿਬ ਲਖੀ ਦਿੰਗਲ ਮਾਛੀਵਾੜਾ ਮੁਕਸਰ ਹੋ ਕੇ ਫਿਰ ਆਏ ਦੀਨਾ ਬੰਗੜ ਉੱਥੇ ਫਿਰ ਉਹਨਾਂ ਨੇ ਜਫਰਨਾਮਾ ਆਪ ਆਪਣੇ ਹੱਥਾਂ ਦੇ ਨਾਲ ਲਿਖਿਆ ਇਹ ਸਾਰਾ ਗ੍ਰੰਥ ਉਹਨਾਂ ਦੇ ਲਿਖਾਰੀਆਂ ਨੇ ਲਿਖਿਆ ਹੈ لیکن جفرنامہ انہوں نے اپ فارسی ਦੇ ਵਿੱਚ ਆਪ ਲਿਖਿਆ ਹੈ ਇਹ ਬੜੀ ਬਾਤ ਹੈ ਹਾਂ ਬਾਕੀ 40 ਪੇਜ ਦਾ ਜਫਰنامہ ਹੈ ਤੇ ਉਹਨਾਂ ਦੇ ਹੱਥ ਦਾ ਲਿਖਿਆ ਇਹਦੀਆਂ ਦੋ ਕਾਪੀਆਂ ਤਿਆਰ ਕਰਵਾਈਆਂ ਸੀ ਉਹਨਾਂ ਨੇ ਇੱਕ ਔਰੰਗਜ਼ੇਬ ਨੂੰ ਭੇਜ ਦਿੱਤੀ ਔਰ ਇਸ ਗ੍ਰੰਥ ਦੇ ਉਸੇ ਤਰ੍ਹਾਂ ਹੀ ਦਰਜ ਕੀਤੀ ਗਈ ਹੈ ਕਿਉਂਕਿ ਔਰੰਗਜ਼ੇਬ ਨੂੰ ਇਹ ਸਮਝਾਇਆ ਹੈ اسلام ધਰਮ ਦੇ ਵਿੱਚ ਕੀ ਹੁੰਦਾ ਹੈ ਤੇ ਤੁਸੀਂ ਕੀ ਕਰ ਰਹੇ ਹੋ ਔਰ ਫਿਰ ਨਾਲ ਬੱਚਿਆਂ ਨੂੰ ਤੁਹਾਡੇ ਲੋਕਾਂ ਨੇ ਸ਼ਹੀਦ ਕੀਤਾ ਇਹ ਖਾਸ ਗੱਲ ਹੈ ਲੋਕਾਂ ਨੂੰ ਹਲੇ ਇਸਦਾ ਪਤਾ ਨਹੀਂ ਹੈ ਕਿ ਛੋਟੇ ਸਹਿਬਜਾਦਾਂ ਨੂੰ ਜੋ ਸ਼ਹੀਦ ਕੀਤਾ ਗਿਆ ਉਸ ਦੀ ਜਾਣਕਾਰੀ ਔਰੰਗਜ਼ੇਬ ਨੂੰ ਨਹੀਂ ਸੀ ਕਿਉਂਕਿ ਵਜ਼ੀਦ ਖਾਨ ਨੇ ਉਧਰ-ਉਧਰ ਕਰਕੇ ਔਰੰਗਜ਼ੇਬ ਦੂਰ ਸੀਸ ਕਰਕੇ ਪਤਾ ਨਹੀਂ ਲਗਾਏ ਤੇ ਪਰਮ ਤੋਂ ਬਾਅਦ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਸਾਡੇ ਲੋਕਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਜੋ ਬੱਚਾ ਨੂੰ ਸ਼ਹੀਦ ਕੀਤਾ ਬਹੁਤ ਪਛਤਾਇਆ ਔਰੰਗਜ਼ੇਬ ਨੂੰ ਪੜ ਕੇ ਛੋਟੇ ਸਹਿਬਜਾਦਾਂ ਦੇ ਬਾਰੇ ਵਿੱਚ ਫਿਰ ਉਸ ਤੋਂ ਬਾਅਦ ਉਹ ਪਛਤਾਵਾ ਦੇ ਦੁਨੀਆ ਤੋਂ ਚਲਾ ਗਿਆ ਉਸ ਤੋਂ ਬਾਅਦ ਫਿਰ ਭਾਈ ਦਾਸ ਸਿੰਘ ਧਰਮਸਿੰਘ ਜੀ ਵਾਪਸ ਗਏ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸਰੂਪ ਜਿਹੜੇ ਆਪ ਉਹਨਾਂ ਲਿਖਵਾਏ ਭਾਈ ਮਨੀ ਸਿੰਘ ਕੋਲੋਂ ਉਹ ਸਰੂਪ ਨਾਲ ਲੈ ਕੇ ਸੰਤਾਂ ਨੂੰ ਨਾਲ ਲੈ ਕੇ ਫਿਰ ਹਜ਼ੂਰ ਸਾਹਿਬ ਚ ਆ ਕੇ ਉਹਨਾਂ ਨੇ ਦੇਹ ਧਾਰੀ ਗੁਰੂ ਦੀ ਪਰੰਪਰਾ ਨੂੰ ਖਤਮ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਔਰ ਸਾਨੂੰ ਹੁਕਮ ਕੀਤਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੀਂਤਰ ਉਹਦਾ ਕਾਰਨ ਵੀ ਸੀ ਕਿ ਉਹਨਾਂ ਨੂੰ ਪਤਾ ਸੀ ਅੱਗੇ ਦੇਹ ਧਾਰੀ ਗੁਰੂ ਜੋ ਹੈ ਇਸ चीज ਨੂੰ ਸੰਭਾਲ ਨਹੀਂ ਸਕਣਗੇ ਇਸ ਕਰਕੇ ਉਹ ਜੋਤ ਜੋ ਗੁਰੂ ਨਾਨਕ ਵੱਲੋਂ ਆਈ ਹੋਈ ਸੀ ਉਹ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੇ ਸਥਾਪਿਤ ਕਰ ਦਿੱਤੀ। ਔਰ ਉਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਇੱਕ ਐਸੀ ਘਟਨਾ ਹੋਈ ਸੀ ਕਿ ਜਿਸ ਵੇਲੇ ਗੁਰੂ ਹਰਿਕ੍ਰਿਸ਼ਨ ਜੀ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾ ਰਹੇ ਸੀ ਤਾਂ ਉਹਨਾਂ ਤੋਂ ਸੰਗਤਾਂ ਨੇ ਪੁੱਛਿਆ ਵੀ ਅਸੀਂ ਹੁਣ ਕਿੱਥੇ ਜਾਈਏ? ਤਾਂ ਹੁਕਮ ਆਇਆ ਬਾਬਾ ਬਕਾਲੇ। ਬਾਬਾ ਬਕਾਲੇ ਜਿਸਲੇ ਸੰਗਤਾਂ ਆਈਆਂ ਤੇ ਉੱਥੇ ਨਕਲੀ ਗੁਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ। 22 ਗੁਰੂ ਬਣ ਕੇ ਬੈਠੇ ਹੋਏ ਸੀ ਉੱਥੇ। ਜਦ ਮੱਖਣ ਚੋਣ ਵਾਂ ਇਹਦੇ ਤੋਂ ਆਕੇ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ ਫਿਰ ਉਹ ਸਾਰੇ ਨਕਲੀ ਜਦੂ ਦੌੜ ਗਏ ਉਸ ਤੋਂ ਬਾਅਦ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਦੇਤਾਰੀ ਗੁਰੂ ਦੀ ਪਰੰਪਰਾ ਨੂੰ ਖਤਮ ਕੀਤਾ ਆਪ ਗੁਰਗਰੰਦ ਸਾਹਿਬ ਜੀ ਦਾ